ਜੇ ਮਨੁੱਖ ਚਾਹੁੰਦਾ ਕਿ ਮੇਰੇ ਜੀਵਨ ਦੇ ਵਿੱਚ ਖੁਸ਼ੀ ਹੋਵੇ, ਜੇ ਮਨੁੱਖ ਚਾਹੁੰਦਾ ਕਿ ਮੈਂ ਆਪਣੇ ਮੂਲ ਦੇ ਨਾਲ ਜੁੜ ਜਾਂ, ਤੇ ਪਾਤਸ਼ਾਹ ਜੀ ਨੇ ਕਿਹਾ ਇਹ ਬਾਣੀ ਦੇ ਨਾਲ ਜੁੜ। ਭਗਤ ਜੀ ਨੇ ਵੀ ਲਿਖਿਆ, ਕਹਿੰਦਾ ਲੋਕ ਜਾਣੇ ਇਹ ਗੀਤ ਇਹ ਤੋਂ ਬ੍ਰਹਮ ਵਿਚਾਰ, ਜਿਉ ਕਾਸੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਇਹ ਤਾਂ ਬ੍ਰਹਮ ਵਿਚਾਰ ਆ, ਇਹਨੂੰ
ਆਏ ਮਿਲ ਗੁਰ ਸਿੱਖ।
ਆਪਾਂ ਆਮ ਐ ਨਾ ਸਮਝ ਕੇ ਬਾਣੀ ਵੀ ਕਿਸੇ ਨੇ ਉਦੋਂ ਲਿਖਤੀ, ਨਹੀਂ ਨਹੀਂ, ਗੁਰੂ ਪਾਤਸ਼ਾਹ ਜੀ ਸਰੀਰ ਰੂਪ ਦੇ ਵਿੱਚ ਜਦੋਂ ਤੱਕ ਰਹੇ ਆਪ ਨੀਵੇਂ ਥਾਂ ਬੈਠਦੇ ਰਹੇ, ਗੁਰਬਾਣੀ ਨੂੰ ਉੱਚੇ
ਤੇਰੀ ਭਗਤ ਨਾ ਛੋੜ
ਦੇ ਵਿੱਚ ਜਦੋਂ ਤੱਕ ਰਹੇ ਆਪ ਨੀਵੇਂ ਥਾਂ ਬੈਠਦੇ ਰਹੇ, ਗੁਰਬਾਣੀ ਨੂੰ ਉੱਚੇ ਥਾਂ ਰੱਖਿਆ ਗਿਆ। ਬੇਸ਼ੱਕ ਬੰਦਾ ਕਹਿ ਸਕਦਾ ਸੀ ਨਾ ਵੀ ਗੁਰੂ ਪਾਤਸ਼ਾਹ ਜੀ ਨੇ ਅਗਰ ਸਰੀਰ ਧਾਰਿਆ ਤਾਂ ਸਿਰਫ ਸਾਨੂੰ ਸਿੱਖਿਆਵਾਂ ਦੇਣ ਦੇ ਲਈ, ਸਾਨੂੰ ਸਾਰੇ ਇਹ ਕੁਝ ਦਿਖਾਉਣ ਦੇ ਲਈ ਉਹਨਾਂ ਨੇ ਸਰੀਰ ਧਾਰਿਆ ਸੀ। ਇੱਕ ਤਾਂ ਗੱਲ ਇਹ ਸੀ ਕਿ ਜਿਹੜਾ ਰੱਬੀ ਫਰਮਾਨ ਆਉਣਾ ਸੀ, ਸਾਰੀ ਆਕਾਸ਼ਬਾਣੀ ਹੋਣੀ ਸੀ, ਕਿਉਂਕਿ ਪਹਿਲਾਂ ਵੀ ਬਹੁਤ ਪੀਰ ਪੈਗੰਬਰ ਆਏ, ਅਵਤਾਰੀ ਪੁਰਸ਼ ਆਏ, ਕਿਸੇ ਨੇ ਆਪਣੇ ਹੱਥੀਂ ਰੱਬੀ ਫਰਮਾਨ ਨਹੀਂ ਲਿਖਿਆ। ਗੁਰੂ ਸਾਹਿਬ ਜੀ ਸਰੀਰ ਦਾ ਧਾਰਨ ਕਰਕੇ ਤਾਂ ਆਏ ਸੀ, ਸਾਰੀ ਜਿੰਨੇ ਵੀ ਰੱਬੀ ਫਰਮਾਨ ਸੀ ਉਹਨਾਂ ਨੇ ਕਲਮ ਬੰਦ ਕੀਤੇ। ਦੂਸਰੀ ਗੱਲ ਇਹ ਸੀ, ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ, ਆਪਣੇ ਪਰਿਵਾਰ ਦੇ ਵਿੱਚ ਰਹਿੰਦਿਆਂ ਹੋਇਆਂ ਬੜੇ ਸੰਸਾਰ ਦੇ ਵਿੱਚ ਦੁੱਖ ਤਕਲੀਫਾਂ ਆਉਂਦੀਆਂ ਤੇ ਆਮ ਬੰਦੇ ਦੀ ਤਰ੍ਹਾਂ ਜ਼ਿੰਦਗੀ ਜੀ ਕੇ ਗੁਰੂ ਸਾਹਿਬਾਂ ਨੇ ਸਾਨੂੰ ਦੱਸਿਆ ਕਿ ਤੁਸੀਂ ਆਮ ਬੰਦੇ ਦੀ ਜ਼ਿੰਦਗੀ ਦੇ ਵਿੱਚ, ਪਰਿਵਾਰ ਦੇ ਵਿੱਚ ਰਹਿ ਕੇ ਆਪਣੇ ਜੀਵਨ ਦੇ ਵਿੱਚ ਸਾਰੇ ਕਸ਼ਟ ਤਸੀਹੇ ਸਹਿ ਕੇ ਵੀ ਤੁਸੀਂ ਸੱਚ ਦਾ ਪੱਲਾ ਫੜ ਕੇ ਨਾਲ ਰਹਿ ਸਕਦੇ ਹੋ, ਤੁਸੀਂ ਆਪਣੇ ਮੂਲ ਦੇ ਨਾਲ ਜੁੜ ਸਕਦੇ ਹੋ। ਇਹ ਸਿੱਖਿਆਵਾਂ ਦੇਣ ਦੇ ਲਈ ਸਾਨੂੰ ਗੁਰੂ ਪਾਤਸ਼ਾਹ ਜੀ ਨੇ ਸਰੀਰ ਧਾਰ ਕੇ ਸਾਡੇ ਵਿੱਚ ਆਏ। ਨਹੀਂ ਤਾਂ ਰੱਬ ਦੇ ਜਿਹੜੇ ਗੁਣ ਆ ਨਾ, ਰੱਬ ਦੀ ਜਿਹੜੀ ਬਾਣੀ ਆ, ਜਿਹਨੂੰ ਆਪਾਂ ਕਹਿੰਦੇ ਆ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ। ਇਹ ਜਿਹੜੀ ਧੁਰ ਕੀ ਬਾਣੀ ਆਈ, ਇਹ ਸਾਰੀਆਂ ਚਿੰਤਾਵਾਂ ਹੀ ਖਤਮ ਕਰ ਦਿੰਦੀ ਹੈ। ਤਾਂ ਕਰਕੇ ਗੁਰੂ ਪਾਤਸ਼ਾਹ ਜੀ ਨੇ ਸਾਨੂੰ ਸਿਰਫ ਖਾਲਸੇ ਦਾ ਪਹਿਰਾਵਾ ਕਰਕੇ ਨਿਆਰੇ ਨਹੀਂ ਬਣਾਇਆ, ਸਾਨੂੰ ਜਿਹੜੇ ਸ਼ਬਦ ਦੇ ਨਾਲ ਜੋੜਿਆ, ਜਿਹੜੇ ਗੁਰੂ ਦੇ ਨਾਲ ਜੋੜਿਆ ਗਿਆ, ਉਹ ਵੀ ਨਿਆਰਾ, ਉਹ ਅੱਜ ਵੀ ਸਾਡੀ ਅਗਵਾਈ ਕਰ ਰਿਹਾ। ਇਹ ਗੱਲਾਂ ਮੈਂ ਤਾਂ ਕਰਕੇ ਕਰ ਰਿਹਾ ਕਿ ਆਪਾਂ ਜਿਹੜੀ ਬਾਣੀ ਆ ਉਹਨੂੰ ਬਹੁਤ ਜ਼ਿਆਦਾ ਆਪਾਂ ਮੱਥਾ ਟੇਕਣ ਤੱਕ ਹੀ ਸੀਮਤ ਰਹਿ ਗਏ। ਮੈਂ ਕਹਿੰਦਾ ਇੱਕ ਫਾਰਮੈਲਟੀਆਂ ਪੂਰੀਆਂ ਹੋ ਰਹੀਆਂ, ਗ੍ਰੰਥੀ ਸਿੰਘ ਪਾਠ ਕਰ ਰਿਹਾ, ਕੋਈ ਸੁਣਨ ਨੂੰ ਤਿਆਰ ਨਹੀਂ, ਕੋਈ ਬੈਠ ਕੇ ਨਹੀਂ। ਇਹਨੂੰ ਤੁਸੀਂ ਇੰਨੇ ਹਲਕੇ ਚ ਨਾ ਰਹੋ। ਬਾਬੇ ਨੇ ਆਪ ਲਿਖਿਆ ਕਿ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜ ਅਵਰ ਨਾ ਕੋਈ। ਇਹਦੋਂ ਵੱਡਾ ਕੋਈ ਗੱਲ ਨਹੀਂ ਹੈ। ਜਿਸ ਸਿਮਰਤ ਸਭ ਦੂਖ ਜਾਏ, ਨਾਮ ਰਤਨ ਵਸੇ ਮਨ ਆਏ, ਜਪ ਮਨ ਮੇਰੇ ਗੋਬਿੰਦ ਕੀ ਬਾਣੀ।
ਪਾਤਸ਼ਾਹ ਜੀ ਕਹਿੰਦੇ, ਜਿਹਨੂੰ ਸਿਮਰਿਆ ਸਾਰੇ ਦੁੱਖਾਂ ਦਾ ਨਾਸ ਹੋ ਜਾਂਦਾ ਹੈ। ਜਿਸ ਬਾਣੀ ਦੇ ਨਾਲ ਲੱਗਿਆ ਤੂੰ ਆਪਣੇ ਮੂਲ ਦੇ ਨਾਲ ਜੁੜ ਸਕਦਾ ਹੈ। ਜਿਸ ਬਾਣੀ ਦੇ ਨਾਲ ਜੁੜਿਆ ਤੇਰੇ ਜੀਵਨ ਦੇ ਵਿੱਚ ਆਨੰਦ ਆ ਸਕਦਾ। ਤੇ ਫਿਰ ਕਮਾਲ ਦੀ ਗੱਲ, ਆਪਾਂ ਉਹਨੂੰ ਇੰਨਾ ਕਿਉਂ ਹਲਕਾ ਮੰਨੀ ਬੈਠੇ ਹਾਂ? ਇਹ ਬਾਣੀ ਨੂੰ ਬਹੁਤ ਵੱਡਾ ਸਤਿਕਾਰ ਦਿੱਤਾ ਗਿਆ। ਬਾਣੀ ਇੱਕ ਰੱਬ ਦਾ ਰੂਪ ਹੈ। ਬਾਣੀ ਨੂੰ ਪੜ੍ਹਨਾ, ਬਾਣੀ ਨੂੰ ਸੁਣਨਾ, ਰੱਬ ਦੇ ਨਾਲ ਗੱਲਾਂ ਕਰਨੀਆਂ। ਬਾਣੀ ਦਾ ਜਿੰਨਾ ਅਦਬ ਸਤਿਕਾਰ ਕਰਾਂਗੇ ਨਾ, ਜਿੰਨਾ ਇਹਨਾਂ ਮਨ ਦੇ ਨਾਲ ਆਪਾਂ ਪਿਆਰ ਕਰਾਂਗੇ, ਓਨਾ ਆਪਾਂ ਜੀਵਨ ਦੇ ਵਿੱਚ ਖੁਸ਼ ਰਹਾਂਗੇ। ਤੇ ਅੱਜ ਸਾਡੇ ਭੋਲੇ ਸਿੱਖ ਰੱਬ ਨੂੰ ਲੱਭਦੇ ਫਿਰਦੇ ਆ। ਰੱਬ ਨੂੰ ਲੱਭਣ ਲਈ ਕੋਈ ਡੇਰਿਆਂ ਤੇ ਚਲਿਆ ਜਾਂਦਾ, ਕੋਈ ਕਿਤੇ ਚਲਿਆ। ਕਾਹਦੀ ਤਲਾਸ਼ ਹੈ? ਤਾਂ ਰੱਬ ਦੀ ਤਲਾਸ਼ ਹੀ ਕਰ ਰਹੇ ਆ ਨਾ। ਤੇ ਗੁਰੂ ਪਾਤਸ਼ਾਹ ਜੀ ਨੇ ਬਾਣੀ ਦੇ ਵਿੱਚ ਲਿਖਤਾ।